ਰਵਨੀਤ ਸਿੰਘ ਬਿੱਟੂ ਜੀ ਨੂੰ ਪ੍ਰਧਾਨ ਮੰਤਰੀ ਮੋਦੀ ਜੀ ਦੇ ਤੀਸਰੇ ਕਾਰਜਕਾਲ ਦੇ ਵਿੱਚ as Minister of State for Railways and Food Processing ਲੈ ਕੇ ਲੁਧਿਆਣੇ ਔਰ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ। ਅਸੀਂ ਇਹਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਔਰ ਬਿੱਟੂ ਜੀ ਨੂੰ ਅੱਜ ਪਹਿਲੀ ਵਾਰੀ ਮੰਤਰੀ ਬਣਨ ਦੇ ਬਾਅਦ ਲੁਧਿਆਣੇ ਆਉਣ ਤੇ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਵਧਾਈ। ਔਰ ਹੁਣ ਤੁਹਾਡੇ ਨਾਲ ਬਿੱਟੂ ਜੀ ਰੂਬਰੂ ਹੋਣਗੇ, ਤੁਹਾਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਗੱਲ
ਸਭ ਤੋਂ ਪਹਿਲਾਂ ਆਪਣੇ ਸਾਰਿਆਂ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਇਸ ਵੇਲੇ ਬੀਜੇਪੀ ਨੈਸ਼ਨਲ ਪ੍ਰੈਜ਼ੀਡੈਂਟ ਤੇ ਹੈਲਥ ਮਿਨਿਸਟਰ ਸਾਡੇ ਨੱਡਾ ਸਾਹਿਬ, ਸਾਡੇ ਹੋਮ ਮਿਨਿਸਟਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਜੀ, ਸਾਡੇ ਸੂਬੇ ਦੇ ਬੀਜੇਪੀ ਦੇ ਪ੍ਰਧਾਨ ਸਾਡੇ ਜਾਖੜ ਸਾਹਿਬ, ਸਾਡੇ ਖਾਸ ਤੌਰ ਤੇ ਅੱਜ ਜੇ ਮੈਂ ਗੱਲ ਕਰਾਂ ਬੀਜੇਪੀ ਦੀ ਤੇ ਸਾਡੇ ਚਾਹੇ ਸਟੇਟ ਦੀ ਲੀਡਰਸ਼ਿਪ ਇਸ ਵੇਲੇ ਬਿਰਾਜਮਾਨ ਆ ਲੁਧਿਆਣੇ ਤੋਂ, ਮੈਂ ਸਾਰਿਆਂ ਦਾ, ਚਾਹੇ ਸਰੀਨ ਸਾਹਿਬ ਬੈਠੇ ਹੋਣ, ਚਾਹੇ ਸਾਡੇ ਮਿੱਤਲ ਸਾਹਿਬ ਬੈਠੇ ਹੋਣ, ਚਾਹੇ ਸਾਡੇ ਰੇਨੂ ਥਾਪਰ ਜੀ, ਸਾਡੇ ਖਜ਼ਾਨਚੀ ਸਾਡੇ ਦੇਬੀ ਜੀ, ਸਾਡੇ ਸਾਰੇ ਜੀਵਨ ਗੁਪਤਾ ਜੀ, ਸਾਡੇ ਕਾਕਾ ਜੀ, ਸਾਡੇ ਕੜਵਲ ਸਾਹਿਬ ਤੇ ਮੇਰੇ ਬਾਕੀ ਵੀ ਸਾਰੇ ਪਿੱਛੇ ਸਾਡੀ ਡਿਸਟ੍ਰਿਕਟ ਦੀ ਜਿਹੜੀ ਟੀਮ ਤੇ ਖਾਸ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੇ ਇੱਕ ਮੁੱਠੀ 'ਚ ਇੱਕ ਮੁੱਠੀ 'ਚ ਬੀਜੇਪੀ ਨੂੰ, ਬੀਜੇਪੀ ਦੇ ਕਾਰਜਕਰਤਾ ਨੂੰ, ਬੀਜੇਪੀ ਦੀ ਲੀਡਰਸ਼ਿਪ ਨੂੰ, ਚਾਹੇ ਉਹ ਗ੍ਰਾਸ ਰੂਟ ਤੇ ਹੋਵੇ ਚਾਹੇ ਉੱਤੇ ਤੱਕ ਲੀਡਰਸ਼ਿਪ ਹੋਵੇ, ਉਹਦਾ ਸਾਰਿਆਂ ਦਾ ਸਿਹਰਾ ਜਿਹੜਾ ਹੈ ਉਹ ਸਾਡੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਧੀਮਾਨ ਸਾਹਿਬ ਤੇ ਉਹਨਾਂ ਦੀ ਡਿਸਟ੍ਰਿਕਟ ਦੀ ਸਾਰੀ ਟੀਮ ਸਾਡੇ ਪਿੱਛੇ ਬਿਰਾਜਮਾਨ ਬੈਠੀ ਆ। ਵੱਖ-ਵੱਖ ਅਹੁਦਿਆਂ ਤੇ ਵੱਖ-ਵੱਖ ਸਾਡੇ ਡਿਪਾਰਟਮੈਂਟ ਸਾਰੇ ਸਾਰੇ ਵਿੰਗ ਨੇ ਸਾਡੇ, ਚਾਹੇ ਉਹ ਯੂਥ ਦਾ ਵਿੰਗ ਹੋਵੇ, ਚਾਹੇ ਮਹਿਲਾਵਾਂ ਦਾ ਵਿੰਗ ਹੋਵੇ, ਚਾਹੇ ਸਾਡੇ ਵੱਖ-ਵੱਖ ਵਿੰਗ ਨੇ। ਮੈਂ ਅੱਜ ਹੈਰਾਨ ਹਾਂ, ਬੀਜੇਪੀ ਚ ਦਿਵਿਆਂਗ ਸੈੱਲ ਆ ਜਿਹੜਾ, ਉਹਨੇ ਵੀ ਬਹੁਤ ਵੱਡਾ ਕੰਮ ਕੀਤਾ। ਤੇ ਕੱਲ ਅਸੀਂ ਸਾਡੇ ਮੇਰੇ ਸਤਿਕਾਰਯੋਗ ਅੰਕਲ ਬੈਠੇ ਆ, ਕੱਲ ਸਾਰਿਆਂ ਨੇ ਅਸੀਂ ਪੀਸੀਸੀ ਦੇ ਵਿੱਚ ਜਿਹੜੀਆਂ ਉਹ ਮੀਟਿੰਗਾਂ ਹੋਈਆਂ, ਉਹਦੇ ਵਿੱਚ ਸਾਰੇ ਇਕਜੁੱਟ ਹੋ ਕੇ ਸਾਰੇ ਤੇਰਾਂ ਦੇ ਤੇਰਾਂ ਕੈਂਡੀਡੇਟ, ਸਾਡੇ ਸਾਰੇ ਹੀ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਵੱਖ-ਵੱਖ ਅਹੁਦਿਆਂ ਤੇ ਸਾਰਿਆਂ ਨੇ ਜਿਹੜਾ ਹੈ ਉਹ ਕੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕੀਤਾ ਵੀ ਉਹਨਾਂ ਨੇ ਪੰਜਾਬ ਨੂੰ ਆਪਣੀ ਪ੍ਰਾਇੋਰਟੀ ਤੇ, ਪੰਜਾਬ ਨੂੰ ਆਪਣੀ ਜਿਹੜੀ ਆ ਉਹਨਾਂ ਦੀ ਪ੍ਰਾਇੋਰਟੀ ਸੋਚ ਆ ਵੀ ਪੰਜਾਬ ਨੂੰ ਕਿੱਥੇ ਲੈ ਕੇ ਜਾਣਾ, ਪੰਜਾਬ ਦੀ ਬੀਜੇਪੀ ਨੂੰ ਕਿੱਥੇ ਲੈ ਕੇ ਜਾਣਾ, ਉਹਦੇ ਬਾਰੇ ਜਿੰਨਾ ਵੀ ਉਹਨਾਂ ਦਾ ਧੰਨਵਾਦ ਕੀਤਾ ਜਾਵੇ ਉਹ ਥੋੜਾ ਏ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਨੇ ਐਡਾ ਵਧੀਆ ਪਰਫਾਰਮ ਕੀਤਾ। ਕਿੱਥੇ ਬਾਈ ਚ ਅਸੀਂ ਦੋ ਸੀਟਾਂ ਤੇ ਸੀ, ਕਿੱਥੇ ਅੱਜ ਅਸੀਂ ਤੇਈ ਸੀਟਾਂ ਜਿਹੜੀਆਂ ਉਹ ਵਿਧਾਨ ਸਭਾ ਦੀਆਂ ਸੀਟਾਂ ਜਿੱਤੀਆਂ। ਚਾਹੇ ਨੰਬਰ ਆਫ ਪਰਸੈਂਟੇਜ ਦੀ ਗੱਲ ਕਰੀਏ, ਇੱਕੋ ਇੱਕ ਪਾਰਟੀ ਆ ਸਾਰੇ ਪੰਜਾਬ 'ਚ ਜਿਹੜੀ ਪਰਸੈਂਟੇਜ ਡਬਲ ਫਿਗਰ ਤੋਂ ਵੀ ਜਿਹੜੀ ਉੱਤੇ ਆ, ਉਹਨਾਂ ਨੇ ਆਪਣੀ ਪਰਫਾਰਮੈਂਸ ਵਧਾਈ ਆ। ਅਠਾਰਾਂ ਪਰਸੈਂਟ ਤੋਂ ਉੱਤੇ ਜਿਹੜੀ ਵੋਟ ਆ ਸਾਡੇ ਅੱਜ ਪਈ ਆ। ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਹੁਣੇ ਮੈਨੂੰ ਇਹ ਗੱਲ ਦੱਸੀ ਜਾ ਰਹੀ ਸੀ ਵੀ ਲੁਧਿਆਣੇ ਦੇ ਜਿਹੜੇ ਕਾਉਂਸਲਰ ਜਿਹੜੇ ਵਾਰਡ ਪੈਂਦੇ ਆ, ਉਹਦੇ ਵਿੱਚੋਂ ਪ੍ਰਧਾਨ ਜੀ ਅਸੀਂ ਛਿਆਹਠ ਜਿਹੜੇ ਉਹ ਵਾਰਡ ਆ ਜਿਹੜੇ ਉਹ ਪਚਾਨਵੇਂ ਪਚਾਨਵੇਂ ਚੋਂ ਛਿਆਹਠ ਵਾਰਡ ਆ ਜਿਹੜੇ ਉਹ ਅਸੀਂ ਜਿੱਤੇ। ਤੇ ਇਸ ਕਰਕੇ ਕਿੱਡੀ ਵੱਡੀ ਗੱਲ ਆ, ਤੁਸੀਂ ਅੰਦਾਜ਼ਾ ਤਾਂ ਲਾਓ ਨਾ, ਅਸੀਂ ਸਾਰਾ ਮਤਲਬ ਇੱਕ ਪਾਸੇ ਸਾਰੀਆਂ ਪਾਰਟੀਆਂ ਮਿਲਾ ਕੇ ਉਹਨਾਂ ਦੇ ਵੀ ਜੇ ਤੁਸੀਂ ਵਾਰਡ 'ਚ ਪਰਫਾਰਮੈਂਸ ਦੇਖੋ ਉਹ ਵੀ ਨਹੀਂ ਇਕੱਠੀ। ਛਿਆਸਠ ਅਸੀਂ ਲੁਧਿਆਣੇ ਦੇ ਵਿੱਚ ਇਹ ਐਡਾ ਵੱਡਾ ਮੈਂਡੇਟ ਆ ਜਿਹੜਾ ਉਹ ਖਾਸ ਤੌਰ ਤੇ ਲੁਧਿਆਣੇ ਦੇ ਸਾਰੇ ਵੋਟਰਾਂ ਨੂੰ, ਲੁਧਿਆਣੇ ਦੇ ਵਾਸੀਆਂ ਨੂੰ ਅਸੀਂ ਸਾਰਿਆਂ ਵੱਲੋਂ ਬੀਜੇਪੀ ਦੇ ਲੀਡਰਸ਼ਿਪ ਵੱਲੋਂ ਦਿਲ ਦੀਆਂ ਗਹਿਰਾਈਆਂ ਨਾਲ ਉਹਨਾਂ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਐਡਾ ਵੱਡਾ ਮੈਂਡੇਟ ਆ ਜਿਹੜਾ, ਜਿੱਥੇ ਕਿ ਬੀਜੇਪੀ ਨੇ ਪਹਿਲੀ ਵਾਰ ਇਹ ਇਲੈਕਸ਼ਨ ਜਿਹੜੀ ਲੜੀ ਆ, ਅਜੇ ਕੀ ਅਸੀਂ ਕਿਉਂਕਿ ਇੱਕ ਕੰਮ ਹੁੰਦਾ ਹੈ ਪਾਰਟੀ ਦਾ ਕਰਨਾ, ਇੱਕ ਇਲੈਕਸ਼ਨ ਮਸ਼ੀਨਰੀ ਉਹ ਅਲੱਗ ਤਰ੍ਹਾਂ ਦੀ ਹੁੰਦੀ ਹੈ, ਕਿ ਉਹ ਪਹਿਲੀ ਵਾਰ ਸਾਡੇ ਕਾਰਜਕਰਤਾ ਤੇ ਸਾਡੀ ਜਿਹੜੀਆਂ ਟੀਮਾਂ ਹੈ ਉਹ ਲੜੀਆਂ, ਚਾਹੇ ਸਾਰੇ ਸਾਡੇ ਜ਼ਿਲ੍ਹੇ ਦੀ ਡਿਸਟ੍ਰਿਕਟ ਦੀ ਬਾਡੀ ਹੋਵੇ, ਚਾਹੇ ਸਾਡੇ ਮੰਡਲ ਪ੍ਰਧਾਨ ਹੋਣ, ਚਾਹੇ ਸਾਡੇ ਸ਼ਕਤੀ ਕੇਂਦਰ ਹੋਣ, ਚਾਹੇ ਸਾਡੇ ਬੂਥ ਕਮੇਟੀਆਂ, ਬੂਥ ਪ੍ਰੈਜ਼ੀਡੈਂਟ ਹੋਣ, ਸਾਰੀਆਂ ਕਮੇਟੀਆਂ ਨੇ ਇਸ ਤਰੀਕੇ ਨਾਲ ਪਰਫਾਰਮ ਕੀਤਾ ਵੀ ਅੱਜ ਉਹ ਜਿੱਤ ਆ ਜਿਹੜੀ ਉਹ ਤੁਹਾਡੇ ਮੂਹਰੇ ਆ। ਕੱਲਾ ਕੱਲਾ ਇੰਨੀ ਗਰਮੀ 'ਚ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਨੇ ਆਪ ਮੰਨਿਆ ਵੀ ਐਡੀ ਬੜੀ ਗਰਮੀ 'ਚ ਜਿਹੜੀ ਇਲੈਕਸ਼ਨ ਉਹ ਬੜੀ ਔਖੀ ਇਲੈਕਸ਼ਨ ਸੀ, ਆਪਣੀ ਤਾਂ ਆਖਰੀ ਫੇਜ਼ ਸੀ, ਤੇ ਬੀਜੇਪੀ ਨੇ ਕੱਲਾ ਕੱਲਾ ਦਰਵਾਜ਼ਾ ਲੁਧਿਆਣੇ ਦਾ ਖੜਕਾ ਕੇ ਪ੍ਰਧਾਨ ਮੰਤਰੀ ਜੀ ਬਾਰੇ, ਬੀਜੇਪੀ ਸਰਕਾਰ ਬਾਰੇ ਗੱਲ ਦੱਸੀ ਤੇ ਉਹ ਗੱਲ ਸੁਣੀ, ਮੰਨੀ ਗੱਲ, ਤੇ ਕਿਤੇ ਵੀ ਨੇੜੇ ਤੇੜੇ ਵੀ ਜਿਹੜੀਆਂ ਪਾਰਟੀਆਂ ਏ ਉਹ ਰਹਿ ਨਹੀਂ ਗਈਆਂ। ਅਸੀਂ ਪੰਜਾਹ ਪੰਜਾਹ ਹਜ਼ਾਰ ਵੋਟ ਆ ਜਿਹੜੀ ਉਹ ਅਸੀਂ ਸ਼ਹਿਰ ਚੋਂ ਲੈ ਕੇ ਗਏ ਹਾਂ। ਸਿਰਫ ਜਿਹੜੀ ਸਾਡੀ ਕਮੀ ਰਹੀ ਉਹ ਸਿਰਫ ਇਹ ਵੀ ਅਸੀਂ ਪਿੰਡਾਂ ਦੇ ਵਿੱਚ ਪਿੰਡਾਂ 'ਚ ਕਿਉਂਕਿ ਖਾਲੀ ਗਰਾਊਂਡ ਸੀ, ਬੀਜੇਪੀ ਨੂੰ ਉੱਥੇ ਕੰਪੇਨ ਕਰਨ ਨਹੀਂ ਦਿੱਤਾ, ਬੀਜੇਪੀ ਦੇ ਉੱਥੇ ਬੂਥ ਨਹੀਂ ਲੱਗਣ ਦਿੱਤੇ, ਤੇ ਇੱਕ ਕੈਂਡੀਡੇਟ ਵੀ ਆਮ ਵਰਕਰ ਜੇ ਸਾਡੇ ਨੇ ਤਾਂ ਕਿੱਥੇ ਜਾਣਾ ਸੀ? ਮੈਂ ਕੈਂਡੀਡੇਟ ਜਿਹੜਾ ਤਿੰਨ ਸੌ ਤੋਂ ਉੱਤੇ ਪਿੰਡ ਆ ਜਿੱਥੇ ਮੈਂ ਕੰਪੇਨ ਹੀ ਨਹੀਂ ਕਰ ਸਕਿਆ, ਜਿੱਥੇ ਜਾ ਹੀ ਨਹੀਂ ਸਕੇ, ਤੇ ਜੇ ਉੱਥੇ ਵੀ ਸਾਨੂੰ ਲੈਵਲ ਪਲੇਇੰਗ ਫੀਲਡ ਮਿਲਦਾ, ਸਾਨੂੰ ਕੰਪੇਨ ਕਰਨ ਦਾ ਮੌਕਾ ਮਿਲਦਾ, ਜਿਹੜਾ ਕਿ ਆਮ ਆਦਮੀ ਦੀ ਸਰਕਾਰ ਤੇ ਕਾਂਗਰਸ ਨੇ ਰਲ ਕੇ ਇਹ ਸਾਰੀ ਸਾਜ਼ਿਸ਼ ਘੜੀ। ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਵੀ ਇਹਨਾਂ ਦਾ ਅਲਾਇੰਸ ਆ, ਜਿੱਥੇ ਇਹਨਾਂ ਦਾ ਕੈਂਡੀਡੇਟ ਆ ਜਿਹਦਾ ਵੀ ਜਿਤਾਉਣਾ ਚਾਹੁੰਦੇ ਸੀਗੇ ਤਕੜਾ, ਉੱਥੇ ਇਹਨਾਂ ਨੇ ਆਪਣਾ ਆਮ ਆਦਮੀ ਦਾ ਕੈਂਡੀਡੇਟ ਨੂੰ ਸਾਇਲੈਂਸ ਸਾਇਲੈਂਟ ਕਰਤਾ। ਜਿੱਥੇ ਆਮ ਆਦਮੀ ਦਾ ਜਿਤਾਉਣਾ ਚਾਹੁੰਦੇ ਸੀ ਉੱਥੇ ਕਾਂਗਰਸ ਦਾ ਸਾਇਲੈਂਟ ਕਰਤਾ। ਉਹ ਗੱਲ ਜਿਹੜੀ ਆ ਉਹ ਸਪਸ਼ਟ ਤੁਹਾਡੇ ਮੂਹਰੇ ਹੋਈ ਆ। ਨਹੀਂ ਤੁਸੀਂ ਮੈਨੂੰ ਦੱਸੋ, ਇੱਕ ਆਮ ਆਦਮੀ ਦੇ ਕੈਂਡੀਡੇਟ ਛੇ ਦੇ ਛੇ, ਚੌਦਾਂ ਚੋਂ ਚੌਦਾਂ ਦੇ ਚੌਦਾਂ ਐਮਐਲਏ ਨੇ, ਤੇ ਅੱਜ ਪੱਪੀ ਜੀ ਜਿਹੜੇ ਕੈਂਡੀਡੇਟ ਸੀ ਉਹ ਆਪਣਾ ਵਾਰਡ ਵੀ ਕਿਵੇਂ ਹਾਰ ਗਏ? ਆਪਣਾ ਵਾਰਡ ਆ ਜਿਹੜਾ ਉੱਥੋਂ ਵੀ ਉਹ ਹਾਰ ਗਏ। ਇਹਦਾ ਮਤਲਬ ਇਹ ਸਾਰੀ ਮਿਲ ਗੇਮ ਸੀ। ਉਦੋਂ ਬੂਥ ਹਾਰ ਗਏ, ਬੂਥ ਹਾਰੇ, ਆਪਣਾ ਬੂਥ ਹਾਰੇ। ਇੱਕ ਬੜੀ ਗੱਲ ਕੀ ਹੋ ਸਕਦੀ ਹੈ ਕਿ ਇਲੈਕਸ਼ਨਾਂ ਵਾਲੇ ਦਿਨ ਇਹ ਗੱਲ ਪ੍ਰੂਵ ਹੋ ਗਈ, ਜਦੋਂ ਕੈਂਡੀਡੇਟ ਇੱਕ ਦੂਜੇ ਦੇ ਘਰੇ ਜਾ ਕੇ ਬਹਿ ਗਏ, ਉਹਦਾ ਮਤਲਬ ਕੀ ਸੀ? ਤੁਸੀਂ ਸਾਰਾ ਇਹ ਗੱਲ ਸਮਝਦੇ ਹੋ ਤੇ ਫੇਰ ਮੈਂ ਆਪਣੇ ਤੁਸੀਂ ਗੱਲ ਕਰ ਸਕਦੇ ਹੋ। ਪਰ ਮੈਂ ਸਭ ਤੋਂ ਜ਼ਿਆਦਾ, ਕਿਉਂਕਿ ਕੁਛ ਚਿਰ ਪਹਿਲਾਂ ਬੀਜੇਪੀ ਨੇ ਆਪਣਾ ਵਿਸ਼ਵਾਸ ਜਤਾਇਆ ਤੇ ਬੀਜੇਪੀ ਇੱਕਦਮ ਇੱਕਦਮ ਜਿਵੇਂ ਫੌਜ ਦੀ ਤਰ੍ਹਾਂ, ਆਰਮੀ ਦੀ ਤਰ੍ਹਾਂ ਉਹਨਾਂ ਨੇ ਇਹ ਕੰਮ ਕੀਤਾ। ਐਦੋਂ ਵੱਧ ਮਿਹਨਤ ਮੈਂ ਨਾ ਕੋਈ ਪਾਰਟੀ, ਮੈਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਪਹਿਲਾਂ ਵੀ ਰਿਹਾ, ਇੰਨੀ ਪਾਰਟੀ ਕੋਈ ਮਿਹਨਤ ਕਰਦੀ, ਇੰਨੀ ਡੈਡੀਕੇਟਡ, ਬਿਨਾਂ ਕਿਸੇ ਨਿਸ਼ਕਾਮ ਸੇਵਾ ਕੀਤੀ ਆ, ਤੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਬੀਜੇਪੀ ਵਰਕਰ, ਲੀਡਰਸ਼ਿਪ ਤੇ ਲੁਧਿਆਣੇ ਦੇ ਵੋਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਮੇਰੇ ਕੋਲ ਸ਼ਬਦ ਨਹੀਂਗਾ ਕੋਈ ਉਹਨਾਂ ਦਾ ਧੰਨਵਾਦ ਕਰਨ। ਤੁਸੀਂ ਪਹਿਲਾਂ ਮੈਂ ਕਿਉਂਕਿ ਬਹੁਤ ਵੱਡੇ ਫੈਸਲੇ ਹੋਏ ਆ, ਜਿਹੜਾ ਕਿ ਦੋ ਮਿਨਿਸਟਰੀਆਂ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਲਈ ਦਿੱਤੀਆਂ, ਲੁਧਿਆਣੇ ਲਈ ਦਿੱਤੀ ਆ, ਚਾਹੇ ਉਹ ਸਾਡੀ, ਮੈਂ ਅੱਜ ਰੇਲਵੇ ਦੇ ਬਾਰੇ ਤੁਹਾਨੂੰ ਜ਼ਰੂਰ ਫੂਡ ਪ੍ਰੋਸੈਸਿੰਗ ਦੀ ਵੀ ਗੱਲ ਕਰਾਂਗੇ, ਪਰ ਛੋਟੀ ਥੋੜੀ ਨਹੀਂ ਕਿਉਂਕਿ ਟਾਈਮ ਬੜਾ ਥੋੜਾ ਸੀ। ਜੋ ਉਹਦੇ ਵਿੱਚ ਮੈਂ ਰਿਵਿਊ ਕਰ ਸਕਿਆ, ਜੋ ਮੈਂ ਗੱਲ ਕਰ ਸਕਿਆ, ਉਹ ਤੁਹਾਡੇ ਮੂਹਰੇ ਜ਼ਰੂਰ ਮੈਂ ਦੱਸਣੀ ਆ। ਜਿੱਥੇ ਕਿ ਸਾਡੇ ਮੰਤਰੀ ਵੈਸ਼ਨਵ ਜੀ ਨਾਲ ਮੇਰੀ ਲੰਬੀਆਂ ਗੱਲਾਂ ਹੋਈਆਂ। ਇੱਕ ਸਭ ਤੋਂ ਜ਼ਰੂਰੀ ਤੁਹਾਨੂੰ ਪਤਾ ਹੈ ਵੀ ਅੱਜ ਜਿਹੜਾ ਇੱਕ ਲਿੰਕ ਆ, ਜਿਹੜਾ ਲਿੰਕ ਜਿਹੜਾ ਸਾਡਾ ਜੁੜਦਾ ਏ, ਇਹ ਬਹੁਤ ਹੀ ਜ਼ਰੂਰੀ ਆ। ਬਾਕੀ ਲਿੰਕ ਵੀ ਹੈਗੇ ਆ, ਪਰ ਇਹ ਜਿਹੜਾ ਸਾਡਾ ਪਟਿਆਲੇ ਦੇ ਵਿੱਚੋਂ ਹੋ ਕੇ ਰਾਜਪੁਰਾ ਜਿਹੜਾ ਬ੍ਰੌਡ ਗੇਜ ਲਿੰਕ ਆ ਜਿਹੜਾ, ਉਹਨੂੰ ਕਿਉਂਕਿ ਇਹ ਬਹੁਤ ਪੁਰਾਣੀ ਮੰਗ ਆ, ਬੜੇ ਚਿਰ ਦੀ ਮੰਗ ਆ ਬਈ ਜਿਹੜਾ ਮੋਹਾਲੀ ਨਾਲ ਰਾਜਧਾਨੀ ਨਾਲ ਰਾਜਪੁਰੇ ਦੇ ਥਰੂ ਇਹਨੂੰ ਜੋੜਿਆ ਜਾਵੇ। ਇਹਦੀ ਖਾਸ ਤੌਰ ਤੇ ਮੈਂ ਜੇ ਗੱਲ ਕਰਾਂ, ਇਹ ਪਚਵੰਜਾ ਜਿਹੜਾ ਕਿਲੋਮੀਟਰ ਆ ਜਿਹੜਾ ਇਹ ਇਹਦਾ ਲਿੰਕ ਆ ਜਿਹੜਾ, ਇਹ ਲਿੰਕ ਮਤਲਬ ਹੈ ਨਹੀਂਗਾ, ਜਿਹਦੇ ਕਰਕੇ ਸਿੱਧਾ ਪੰਜਾਬ ਮਾਲਵਾ ਸਾਰਾ ਜਿਹੜਾ ਉਹ ਆਪਣੀ ਕੈਪੀਟਲ ਨਾਲ ਉਹ ਜੁੜਿਆ ਨਹੀਂ। ਤੇ ਇਹਦੇ ਵਿੱਚ ਤਕਰੀਬਨ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਇੱਕ ਡੀਪੀਆਰ ਬਣੀ ਸੀ, ਜਿਹਦੀ ਤਕਰੀਬਨ ਜਿਹੜੀ ਇਹ ਸਾਰਾ ਪ੍ਰੋਜੈਕਟ ਕਾਸਟ ਸੀਗਾ ਉਸ ਵੇਲੇ ਤਿੰਨ ਸੌ ਬਾਰਾਂ ਕਰੋੜ ਰੁਪਏ ਦਾ ਇਹ ਉਦੋਂ ਪ੍ਰੋਜੈਕਟ ਸੀ। ਤੇ ਇਹਦੇ ਵਿੱਚ ਇੱਕ ਗੱਲ ਜ਼ਰੂਰ ਸੀ ਵੀ ਜਦੋਂ ਰੇਲਵੇ ਨੇ ਦੇਖਿਆ ਵੀ ਇਹ ਪ੍ਰੋਜੈਕਟ ਵਿੱਚ ਸਾਨੂੰ ਮੁਨਾਫਾ ਹੈ ਜਾਂ ਘਾਟਾ ਹੈ, ਤੇ ਜਦੋਂ ਉਹਦੇ ਸਾਰੀ ਰਿਪੋਰਟ ਤਿਆਰ ਹੋਈ, ਉਹਦੇ ਵਿੱਚ ਪੰਜ ਪਰਸੈਂਟ ਦਾ ਰੇਲਵੇ ਨੂੰ ਘਾਟਾ ਸੀ, ਮੁਨਾਫਾ ਨਹੀਂ ਸੀ। ਤੇ ਚਲੋ ਉਹਨੂੰ ਦੇਖਦੇ ਹੋਏ ਵੀ ਇਹ ਫੈਸਲਾ ਕੀਤਾ ਗਿਆ ਵੀ ਅਸੀਂ ਜਿਹੜਾ ਤਿੰਨ ਸੌ ਤੋਂ ਉੱਤੇ ਕਰੋੜ ਰੁਪਈਆ ਖਰਚ ਕਰਾਂਗੇ, ਪਰ ਜਿਹੜੀ ਲੈਂਡ, ਕਿਉਂਕਿ ਬੜੀ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ ਜ਼ਮੀਨ, ਤੇ ਜ਼ਮੀਨ ਜਿਹੜੀ ਆ ਉਹ ਸ਼ੇਅਰਿੰਗ ਬੇਸ ਤੇ ਆ ਜਿਹੜਾ ਉਹ ਪੰਜਾਬ ਗਵਰਨਮੈਂਟ ਸਾਨੂੰ ਜ਼ਮੀਨ ਜਿਹੜੀ ਆ ਉਹ ਦੇਵੇਗੀ। ਮੈਂ ਸਾਰੀਆਂ ਜਿਹੜੀਆਂ ਰੇਲਵੇ ਬੋਰਡ ਨੇ ਚਿੱਠੀਆਂ ਲਿਖੀਆਂ, ਪੰਜਾਬ ਚੀਫ ਸੈਕਟਰੀ ਨੂੰ ਲਿਖੀਆਂ, ਪਰ ਉਹ ਅੱਜ ਤਕਰੀਬਨ ਅੱਠ ਸਾਲ ਹੋ ਗਏ, ਉਹਦੇ ਵਿੱਚ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਉਹ ਨਹੀਂ ਮੁਹੱਈਆ ਕਰਾ ਕੇ ਦਿੱਤੀ ਪੰਜਾਬ ਸਰਕਾਰ ਨੇ। ਪਰ ਫਿਰ ਵੀ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਤੋਂ ਪ੍ਰਾਇੋਰਟੀ ਤੇ ਅਸੀਂ ਵਿਦਇਨ ਡੇਜ਼ ਇਹਨੂੰ ਦੁਬਾਰਾ ਇਹਦੀ ਡੀਪੀਆਰ ਤਿਆਰ ਕਰਾਂਗੇ। ਇਹਦੀ ਮੈਂ ਮੰਤਰੀ ਜੀ ਨਾਲ ਗੱਲ ਕਰਕੇ ਇਹਦੀ ਡੀਪੀਆਰ ਤਿਆਰ ਆ ਜਿਹੜੀ, ਕਿਉਂਕਿ ਇਹ ਐਸਐਸਏ ਨਗਰ ਮੋਹਾਲੀ, ਸ੍ਰੀ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਤਕਰੀਬਨ ਤੇਤਾਲੀ ਪੁਆਇੰਟ ਇੱਕ ਨੌਂ ਦੋ ਹੈਕਟੇਅਰ ਜ਼ਮੀਨ ਆ ਜਿਹੜੀ ਉਹ ਸਾਨੂੰ ਇਹਦੇ ਲਈ ਚਾਹੀਦੀ ਆ। ਤੇ ਇਹਦੀ ਰਿਵਾਈਜ਼ ਡੀਪੀਆਰ ਆ ਜਿਹੜੀ, ਕਿਉਂਕਿ ਹੁਣ ਉਹ ਤਿੰਨ ਸੌ ਸੀ, ਹੁਣ ਉਹ ਡਬਲ ਹੋ ਗਈ ਹੋਣੀ ਅੱਠ ਸਾਲ ਦਾ, ਉਹਦਾ ਖਰਚਾ ਪੰਜ ਛੇ ਸੌ ਕਰੋੜ ਰੁਪਈਆ ਚਾਹੀਦਾ ਹੋਊਗਾ। ਪਰ ਮੁੱਖ ਮੰਤਰੀ ਜੀ ਨਾਲ ਜਦੋਂ ਮੀਟਿੰਗ ਹੋਏਗੀ, ਉਹਨਾਂ ਨੂੰ ਇਹਦੇ ਲਈ ਕਿਸ ਤਰੀਕੇ ਨਾਲ ਉਹ ਜ਼ਮੀਨ ਮੁਹੱਈਆ ਕਰਾ ਸਕਦੇ ਆ, ਇਹ ਬਹੁਤ ਵੱਡਾ ਇਹ ਇੱਕ ਲਿੰਕ ਆ।
ਜ਼ਮੀਨ ਕਿੰਨੀ ਹੈ ਸਰ?
ਮੈਂ ਇਹਦਾ ਤੁਹਾਨੂੰ ਦੱਸ ਦਿੰਦਾ, ਤੇਤਾਲੀ ਪੁਆਇੰਟ ਇੱਕ ਨੌਂ ਦੋ ਹੈਕਟੇਅਰ ਜ਼ਮੀਨ ਆ ਜਿਹੜੀ ਚਾਹੀਦੀ ਆ, ਤੇ ਟੋਟਲ ਜਿਹੜੀ ਆ ਪਚਵੰਜਾ ਕਿਲੋਮੀਟਰ ਇਹ ਜਿਹੜੀ ਆ। ਉਦੋਂ ਬਾਅਦ ਜਿਹੜੀ ਇੱਕ ਜਿਹੜਾ ਸਾਡਾ ਲੁਧਿਆਣੇ ਦੇ ਵਿੱਚ ਜਿਹੜੀਆਂ ਤਕਰੀਬਨ ਮੁੱਲਾਂਪੁਰ ਜਿਹੜੀ ਆ ਡਬਲਿੰਗ ਬੱਦੋਵਾਲ ਲੁਧਿਆਣਾ ਸੈਕਸ਼ਨ ਆ ਜਿਹੜਾ, ਇਹਦਾ ਕੰਮ ਚੱਲ ਰਿਹਾ, ਇਸੇ ਫਾਈਨੈਂਸ਼ੀਅਲ ਈਅਰ 'ਚ ਖਤਮ ਹੋਏਗਾ। ਲੁਧਿਆਣਾ ਕਿਲਾ ਰਾਏਪੁਰ ਡਬਲਿੰਗ ਇਹਦਾ ਕੰਮ ਚੱਲ ਰਿਹਾ ਹੈ, ਇਹਦਾ ਵੀ ਜਿਹੜਾ ਸੈਕਸ਼ਨ ਦਾ ਕੰਮ ਹੈ ਇਸੇ ਦੌਰਾਨ ਪੂਰਾ ਹੋਏਗਾ। ਨੰਗਲ ਡੈਮ ਤਲਵਾੜਾ ਮੁਕੇਰੀਆਂ, ਇਹ ਬਿਲਕੁਲ ਨਵੀਂ ਲਾਈਨ ਪੈ ਰਹੀ ਹੈ, ਡਬਲਿੰਗ ਨਹੀਂ, ਇਹ ਨਵੀਂ ਲਾਈਨ ਪੈ ਰਹੀ ਆ। ਇਹ ਸਾਰਿਆਂ ਦੀ ਜਿਹੜੀ ਕੀਮਤ ਆ ਤਕਰੀਬਨ ਚੌਵੀ ਸੌ ਕਰੋੜ ਰੁਪਈਆ ਹੈ। ਇਹ ਜਿਹੜੇ ਪ੍ਰੋਜੈਕਟ ਨੇ, ਮੈਂ ਜਿਵੇਂ ਕਿਹਾ ਮੁੱਲਾਂਪੁਰ ਡਬਲਿੰਗ, ਬੱਦੋਵਾਲ ਲੁਧਿਆਣਾ ਸੈਕਸ਼ਨ, ਮੁੱਲਾਂਪੁਰ ਨਾ ਲੁਧਿਆਣਾ ਚ ਕਿਲਾ ਰਾਏਪੁਰ, ਲੁਧਿਆਣਾ ਕਿਲਾ ਰਾਏਪੁਰ ਸੈਕਸ਼ਨ ਇਹ ਡਬਲਿੰਗ ਹੋ ਰਹੀ ਆ, ਤੇ ਨੰਗਲ ਤਲਵਾੜਾ ਮੁਕੇਰੀਆਂ ਲਾਈਨਾਂ ਇਹ ਨਵੀਂ ਪੈ ਰਹੀ ਹੈ ਚੌਵੀ ਸੌ ਕਰੋੜ ਰੁਪਏ ਦੇ ਇਹ ਪ੍ਰੋਜੈਕਟ। ਉਸ ਤੋਂ ਬਾਅਦ ਅੰਮ੍ਰਿਤ ਸਕੀਮ ਦੇ ਵਿੱਚ ਤੀਹ ਪ੍ਰੋਜੈਕਟ ਨੇ, ਤੀਹ ਰੇਲਵੇ ਸਟੇਸ਼ਨ ਨੇ ਜਿਹੜੇ ਪੰਜਾਬ ਦੇ ਵਿੱਚ ਅੰਮ੍ਰਿਤ ਭਾਰਤ ਸਟੇਸ਼ਨ ਸਕੀਮ ਦੇ ਵਿੱਚ ਉਹ ਕਵਰ ਕੀਤੇ ਜਾ ਰਹੇ ਆ। ਉਹਦੀ ਲਿਸਟ ਵੀ ਮੈਂ ਤੁਹਾਨੂੰ ਤਕਰੀਬਨ ਉਹ ਤਿਆਰ ਜਿਹੜੀ ਆ ਮੇਰੇ ਕੋਲ ਹੈਗੀ ਆ, ਮੈਂ ਤੁਹਾਨੂੰ ਦਊਂਗਾ। ਇਹਦੇ ਵਿੱਚ ਜਿਹੜਾ ਇਹ ਗਿਆਰਾਂ ਸੌ ਗਿਆਰਾਂ ਸੌ ਤਿੰਨ ਕਰੋੜ ਰੁਪਏ ਦਾ ਜਿਹੜਾ ਇਹਦੇ ਉੱਤੇ ਖਰਚ ਕੀਤਾ ਜਾ ਰਿਹਾ। ਤਕਰੀਬਨ ਤੀਹ ਚੋਂ ਪੱਚੀ ਸਟੇਸ਼ਨਾਂ ਤੇ ਜਿਹੜਾ ਉਹ ਕੰਮ ਸ਼ੁਰੂ ਹੋ ਗਿਆ।
Facebook ਤੇ ਚੱਲੀਏ, Facebook.
ਸ਼੍ਰੀ ਅੰਮ੍ਰਿਤਸਰ ਸਾਹਿਬ, ਬਿਆਸ, ਬਠਿੰਡਾ, ਜਲੰਧਰ ਸਿਟੀ ਐਂਡ ਪਠਾਨਕੋਟ, ਇਹਨਾਂ ਦਾ ਮਾਸਟਰ ਪਲੈਨਿੰਗ ਆ ਜਿਹੜੀ ਇਹ ਤਿਆਰ ਹੋ ਰਹੀ ਆ। ਇਹ ਗਿਆਰਾਂ ਸੌ ਤਿੰਨ ਕਰੋੜ ਦੇ ਇਹ ਪ੍ਰੋਜੈਕਟ ਆ ਜਿਹੜੇ ਇਹਦੇ ਵਿੱਚ ਡਿਵੈਲਪਮੈਂਟ ਮਾਸਟਰ ਪਲਾਨ ਆ, ਬਹੁਤ ਵਧੀਆ ਡਿਜ਼ਾਈਨ ਨੇ, ਹੋਰੀਜ਼ਨ ਚਾਲੀ ਸੱਠ ਦੇ ਫਸਾਡ ਬਣੇ ਹੋਏ ਨੇ। ਇਹਦੇ ਇਹਦੇ ਵਿੱਚ ਚਾਹੇ ਪਲਾਜ਼ਾ ਬਣਨਗੇ, ਚਾਹੇ ਸਿਟੀ ਸੈਂਟਰ ਬਣਨਗੇ, ਚਾਹੇ ਬੜੀ ਵਧੀਆ ਬਿਲਡਿੰਗਸ ਨੇ ਜਿਹੜੀਆਂ ਦੋਨੋਂ ਪਾਸੇ ਹੋਣ। ਕੱਲ ਨੂੰ ਕਿਸੇ ਸ਼ਹਿਰ 'ਚ ਮੈਟਰੋ ਆਉਣੀ ਆ, ਕੱਲ ਕਿਸੇ ਉਹਨੂੰ ਬੱਸ ਸਟੇਸ਼ਨਾਂ ਨਾਲ ਜੋੜਨਾ, ਸਿਟੀ ਨਾਲ ਜੋੜਨਾ ਨਹੀਂ, ਇੱਕ ਪਾਸੇ ਤੁਹਾਨੂੰ ਪਤਾ ਸਟੇਸ਼ਨ ਦੀ ਜਿਹੜੀ ਆ ਉਹ ਉਹ ਆਉਣ ਜਾਣ ਹੁੰਦੀ ਹੈ। ਇਹ ਜਿਹੜੇ ਸਟੇਸ਼ਨ ਤੀਹ ਦੇ ਤੀਹ ਬਣ ਰਹੇ ਆ, ਦੋਨੋਂ ਪਾਸੇ ਇਹ ਸੜਕਾਂ ਦੇ ਨਾਲ ਜੁੜਨਗੇ, ਆਵਾਜਾਈ ਨਾਲ ਜਿਹੜੇ ਇਹ ਇਹ ਜੁੜਨਗੇ। ਇਹਦੇ ਵਿੱਚ ਕੈਫੇਟੇਰੀਆ ਹੋਣਗੇ, passenger amenities and retail shops ਹੋਣਗੀਆਂ, ਸਪੇਸ ਉਹਨਾਂ ਲਈ, ਤੇ ਖਾਸ ਤੌਰ ਤੇ ਸਮੂਥ ਟ੍ਰੈਫਿਕ ਫਲੋ ਜਿਵੇਂ ਵੀ ਹੋਵੇ ਉਹਦੇ ਲਈ ਪਾਰਕਿੰਗ ਫੈਸਿਲਿਟੀ ਚੰਗੀਆਂ, ਹਾਈ ਲੈਵਲ ਪਲੇਟਫਾਰਮਸ ਹੋਣਗੇ, improved surface and platform covers ਹੋਣਗੇ। ਜਿਵੇਂ ਅੱਜ ਕੱਲ੍ਹ ਬੜੀ ਪ੍ਰੋਬਲਮ ਆ ਦਿਵਿਆਂਗ ਲਈ, ਉਹਦੇ ਲਈ ਖਾਸ ਸਹੂਲਤਾਂ ਹੋਣਗੀਆਂ ਵੀ ਉਹਨਾਂ ਨੂੰ ਕੋਈ ਤਕਲੀਫ ਆ ਜਿਹੜੀ ਬਿਲਕੁਲ ਨਾ ਹੋਵੇ। ਬਿਲਕੁਲ ਲਿਫਟ ਲੱਗੀਆਂ ਹੋਣਗੀਆਂ, ਸੀਸੀਟੀਵੀ ਕੈਮਰੇ ਹੋਣਗੇ, ਪ੍ਰਮੋਸ਼ਨ ਆਫ ਲੋਕਲ ਪ੍ਰੋਡਕਟਸ, ਉਹਨਾਂ ਦੀ ਐਡਵਰਟਾਈਜ਼ਮੈਂਟ ਹੋਵੇ, ਉਹਨਾਂ ਲਈ ਬਹੁਤ ਵਧੀਆ ਪ੍ਰਬੰਧ ਹੋਣਗੇ। ਇਹਦਾ ਮਤਲਬ ਇਹ ਆ ਵੀ one station one product scheme ਦੇ ਤਹਿਤ ਇਹ ਚੀਜ਼ਾਂ ਵੀ ਉੱਥੇ ਕੀਤੀਆਂ ਜਾਣ। ਜਿਵੇਂ ਆਪਣਾ ਰੇਲਵੇ ਸਟੇਸ਼ਨ ਆ, ਇਹ ਤਾਂ ਖੈਰ ਇਹ ਰੇਲਵੇ ਸਟੇਸ਼ਨ ਤਾਂ ਜਿਹੜਾ ਬੈਸਟ ਦੁਨੀਆ 'ਚੋਂ ਜਿਹੜੇ ਰੇਲਵੇ ਸਟੇਸ਼ਨ ਬੈਸਟ ਬਣ ਰਿਹਾ, ਉਹਦੇ ਵਿੱਚੋਂ ਪੰਜ ਸੌ ਕਰੋੜ ਰੁਪਈਆ ਆਪਣੇ ਲੁਧਿਆਣੇ ਉਹ ਵੱਖਰੀ ਸਕੀਮ ਦੇ ਤਾਂ ਵਰਲਡ ਕਲਾਸ ਰੇਲਵੇ ਸਟੇਸ਼ਨ ਜਿਹੜਾ ਆਪਣਾ ਬਣ ਰਿਹਾ। ਇਹ ਮੈਂ ਤੁਹਾਨੂੰ ਪੰਜਾਬ ਦੀ ਜਾਣਕਾਰੀ ਦਿੱਤੀ ਹੈ। ਇਹ 'ਚ ਬਾਕੀ ਪੱਟੀ ਵਾਲਾ ਏਰੀਆ ਵੀ ਹੈ, ਜਿਵੇਂ ਕਿਹਾ, ਹੋਰ ਮਿਸਿੰਗ ਲਿੰਕ ਵੀ ਹੈਗੇ ਆ, ਗੋਇੰਦਵਾਲ ਸਾਹਿਬ ਵਾਲਾ ਵੀ ਆ, ਹੋਰ ਤਲਵੰਡੀ ਸਾਬੋ ਉੱਥੇ ਵੀ ਇੱਕ ਮਿਸਿੰਗ ਲਿੰਕ ਹੈਗਾ ਹੈ, ਜਿਨ੍ਹਾਂ ਨੂੰ ਅੱਗੇ ਇਹਦੇ ਬਾਰੇ ਕੀ ਕੀ ਹੋਇਆ ਹੋਇਆ, ਕੀ ਕੀ ਹੋਣ ਵਾਲਾ, ਉਹਦੇ ਬਾਰੇ ਅਗਲੀ ਤਿਆਰੀ ਕਰਕੇ ਮੈਂ ਤੁਹਾਨੂੰ ਦੱਸੂੰਗਾ। ਪਰ ਅੱਜ ਜਿਹੜਾ ਇੰਪੋਰਟੈਂਟ ਸੈਕਸ਼ਨ ਆ, ਜਿਹੜਾ ਇਹ ਬਹੁਤ ਹੀ ਜ਼ਰੂਰੀ ਆ, ਜਿਹਨੂੰ ਅੱਗੇ ਇਹਦੀ ਡੀਪੀਆਰ ਬਣੇ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਲੈਂਡ ਮੁਹੱਈਆ ਕਰਾਉਣ ਦੀ ਬੇਨਤੀ ਕਰੀਏ, ਕਿਉਂਕਿ ਇਹ ਸਿੱਧਾ ਇੱਕ ਬਹੁਤ ਵੱਡਾ ਜਿਹੜਾ ਸੈਕਸ਼ਨ ਆ, ਇਹਦੇ ਨਾਲ ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜਦੋਂ ਜੁੜ ਜੂਗਾ, ਸਾਰਾ ਮਾਲਵਾ ਇਹਦੇ ਨਾਲ ਤਕਰੀਬਨ ਆ ਜਿਹੜਾ ਜੁੜ ਜੂਗਾ। ਤੇ ਇਹ ਬੜਾ ਸਾਰੀ ਤੁਹਾਨੂੰ ਇਹ ਜਿਹੜੀਆਂ ਰਿਟਨ ਉਹ ਮੈਂ ਤੁਹਾਨੂੰ ਮੁਹੱਈਆ ਕਰਵਾ ਦੂੰਗਾ ਇਹਨਾਂ ਦੇ ਪ੍ਰਿੰਟ। ਤੇ ਇਹ ਕੁਝ ਰੇਲਵੇ ਦੇ ਤੁਹਾਨੂੰ ਅੱਜ ਕੰਮ ਦੱਸਿਆ ਵੀ ਤੀਹ ਸਟੇਸ਼ਨਾਂ ਦਾ ਕੰਮ ਹੋ ਰਿਹਾ, ਖਾਸ ਤੌਰ ਤੇ ਵਰਲਡ ਕਲਾਸ ਦਾ ਲੁਧਿਆਣੇ ਦਾ ਕੰਮ ਹੋ ਰਿਹਾ, ਤੇ ਅੱਗੇ ਕਿੰਨੀਆਂ ਇੱਕ ਸਾਲ ਦੇ ਅੰਦਰ ਅੰਦਰ ਇਹ ਤੀਹ ਰੇਲਵੇ ਸਟੇਸ਼ਨ ਨੇ ਜਿਹੜੇ ਬਣ ਗਏ ਆ, ਤਿਆਰ ਹੋਣੇ ਆ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ।
जी, जो आपका डॉक्यूमेंट विजन था, आपने कहा था चुनाव के बाद हमने सबसे काम शुरू हो जाएगा।